ਇਹ ਇਕੱਲੀ ਸ਼ਡਿਊਲਡ ਕਾਸਟਾਂ ਦੀ ਲੜਾਈ ਨਹੀਂ ਹੈ। ਜਿਹੜੇ ਬੇਜ਼ਮੀਨੇ ਜੱਟ ਵੀ ਹੋ ਸਕਦੇ ਆ, ਬੇਜ਼ਮੀਨੇ ਪੰਡਤ ਵੀ ਹੋ ਸਕਦੇ ਆ, ਔਰ ਜਿਹੜੇ ਦੁਕਾਨਾਂ ਤੇ ਕਿਰਾਏ ਤੇ ਰਹਿਣ ਵਾਲੇ ਲੋਕ ਆ, ਦੁਕਾਨਾਂ ਤੇ ਲੱਗੇ ਹੋਏ ਮਜ਼ਦੂਰ ਆ, ਅਸੀਂ ਉਹਨਾਂ ਦੀ ਲੜਾਈ ਵੀ ਲੜਦੇ। ਔਰ ਭਾਰੀ ਗਿਣਤੀ ਦੇ ਵਿੱਚ ਇਹ ਜਿਹੜਾ ਰੋਸ ਪ੍ਰਦਰਸ਼ਨ ਅਸੀਂ ਸ਼ਹਿਰ ਦੇ ਵਿੱਚ ਕੀਤਾ, ਕੋਟਕਪੂਰਾ ਸ਼ਹਿਰ ਦੇ ਵਿੱਚ ਤੇਰਾਂ ਤਰੀਕ ਨੂੰ ਜਿਹੜਾ ਭਾਰੀ ਗਿਣਤੀ ਦੇ ਵਿੱਚ ਉਸ ਜ਼ਮੀਨ ਦੇ ਵਿੱਚ ਡਾਕਟਰ ਅੰਬੇਦਕਰ ਸਾਹਿਬ ਦਾ ਚੌਦਾਂ ਨੂੰ ਜਨਮ ਦਿਨ ਮਨਾਵਾਂਗੇ ਤੇ ਖਾਲਸੇ ਦਾ ਜਨਮ ਦਿਨ ਵਿਸਾਖੀ ਦਾ ਜਿਹੜਾ ਤਿਉਹਾਰ ਹੈ ਉਹ ਵੀ ਅਸੀਂ ਉੱਥੇ ਮਨਾਵਾਂਗੇ। ਉਹਨਾਂ ਦੇ ਵਿੱਚ ਜਿਹੜਾ ਨਾ ਤਾਂ ਮਹਾਰਾਜਾ ਬੋਲਦਾ ਤੇ ਨਾ Punjab ਸਰਕਾਰ ਬੋਲਦੀ ਹੈ। ਹੋਇਆ ਆਉਣ ਵਾਲੇ ਸਮੇਂ 'ਚ ਇਹੀ ਪੰਜ ਤੋਂ ਪੱਚੀ ਹਜ਼ਾਰ ਹੋ ਜਾਊਗਾ। ਅੱਜ ਹੀ ਪ੍ਰਸ਼ਾਸਨ ਆ ਜਿਹੜਾ ਸਿਵਲ ਤੇ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਹੱਥਾਂ ਪੈਰਾਂ 'ਚ ਆ ਗਿਆ।
ਤੁਸੀਂ ਜੁੜ ਚੁੱਕੇ ਹੋ Aad Sach Tv ਦੇ ਨਾਲ ਤੇ ਮੈਂ ਤੁਹਾਡਾ ਆਪਣਾ ਰਾਜਵਿੰਦਰ ਸਿੰਘ। ਦੋਸਤੋ, ਅੱਜ ਕੋਟਕਪੂਰਾ ਦੇ ਵਿੱਚ ਮੁਜ਼ਾਹਰਾ ਹੋਇਆ ਏ ਜ਼ਮੀਨ ਪ੍ਰਾਪਤੀ Sangharsh ਕਮੇਟੀ ਨੂੰ ਜ਼ਮੀਨ ਨੂੰ ਲੈ ਕੇ। ਜ਼ਮੀਨਾਂ ਦੀ ਲੜਾਈ ਜਿਹੜੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਚੱਲ ਰਹੀ ਆ। ਸੰਗਰੂਰ ਦੇ ਵਿੱਚ Z P S C ਨੇ ਲੜਾਈ ਲੜੀ, ਉਹ ਲੜਾਈ ਹੁਣ ਮਾਲਵੇ ਦੇ ਵਿੱਚ ਕਿਤੇ ਨਾ ਕਿਤੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਲੜੀ ਜਾ ਰਹੀ ਆ। ਅੱਜ ਮੁਜ਼ਾਹਰਾ ਹੋਇਆ, ਵੱਡਾ ਇਕੱਠ ਹੋਇਆ, ਉਸ ਮਾਮਲੇ ਨੂੰ ਲੈ ਕੇ ਜਿਹੜੀ ਗੱਲਬਾਤ ਕਰਦੇ ਆ।
ਆਪਣਾ ਜ਼ਮੀਨ ਆ ਰਾਜੇ ਦੀ, ਉਹ ਸਾਡੇ ਮਜ਼ਦੂਰਾਂ ਦੇ ਵਿੱਚ ਵੰਡੀ ਜਾਵੇ। ਔਰ ਅਗਲਾ ਐਕਸ਼ਨ ਅਸੀਂ ਤੇਰਾਂ ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਤੇ ਡਾਕਟਰ ਅੰਬੇਦਕਰ ਸਾਹਿਬ ਦਾ ਜਨਮ ਦਿਨ ਵੀ ਪਹਿਲਾਂ ਵੀ ਉੱਥੇ ਹੀ ਦਿੱਤਾ ਸੀ। ਜੇਕਰ ਸਾਡੀ ਇਹ ਮੀਟਿੰਗ ਬੇਸਿੱਟਾ ਨਿਕਲਦੀ ਆ ਤਾਂ ਤੁਸੀਂ ਸਾਰਿਆਂ ਨੇ ਉੱਥੇ ਡਾਕਟਰ ਅੰਬੇਦਕਰ ਸਾਹਿਬ ਦੇ ਜਨਮ ਦਿਨ ਮਨਾਉਣ ਵਿੱਚ ਸਾਰਿਆਂ ਨੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚ।
ਕੀ ਅੱਗੇ ਕਿਸ ਤਰ੍ਹਾਂ ਦੀ ਤਿਆਰੀ ਹੋਊਗੀ? ਤਾਂ ਸਭ ਤੋਂ ਪਹਿਲਾਂ ਸਵਾਗਤ ਹੈ ਸਹੋਤਾ ਸਾਹਿਬ।
ਧੰਨਵਾਦ ਜੀ। ਨਮੋ ਬੁੱਧਾਏ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਹੋਤਾ ਸਾਹਿਬ, ਅੱਜ ਪ੍ਰੋਗਰਾਮ ਕਰਿਆ, ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਇੱਥੇ ਪਹੁੰਚੇ, ਪ੍ਰਸ਼ਾਸਨ ਵੀ ਵੱਡੀ ਗਿਣਤੀ ਦੇ ਵਿੱਚ ਤਿਆਰੀ ਨਾਲ ਹੀ ਪਹੁੰਚਿਆ ਸੀਗਾ, ਕਿਵੇਂ ਦੇਖਦੇ ਹੋ?
ਦੇਖੋ ਜੀ, ਅੱਜ ਦਾ ਅਸੀਂ ਪ੍ਰੋਗਰਾਮ ਰੱਖਿਆ ਸੀਗਾ ਕਿ ਅਸੀਂ ਜਿਹੜੀ ਮਹਾਰਾਜਾ ਫਰੀਦਕੋਟ ਦੀ ਬੇਆਬਾਦ ਬੇਚਰਾਗ ਜ਼ਮੀਨ ਪਈ ਹੈ, ਜਿਹਦੇ ਤੇ ਕਿ ਰਾਜੇ ਦੀ ਮੌਤ ਤੋਂ ਬਾਅਦ ਟਰਸਟ ਦਾ ਵੀ ਕੋਈ ਅਧਿਕਾਰ ਨਹੀਂ ਗਾ। ਰਾਜੇ ਮਰਨ ਤੋਂ ਬਾਅਦ ਜਿਹੜਾ ਟਰਸਟ ਬਣਿਆ ਸੀ ਉਹ ਮਾਣਯੋਗ ਸੁਪਰੀਮ ਕੋਰਟ ਵੱਲੋਂ ਰੱਦ ਹੋ ਗਿਆ ਸੀ। ਔਰ ਅੱਜ ਫਰਦ ਇਸ ਲਈ ਅਸੀਂ ਸਾਡੇ ਕਿਰਤੀ ਬੇਰੁਜ਼ਗਾਰ ਬੇਜ਼ਮੀਨੇ ਲੋਕ ਆ ਜਿਹੜੇ, ਅਸੀਂ ਉਹਨਾਂ ਨੂੰ ਘੱਟੋ ਘੱਟ ਇੱਕ ਇੱਕ ਕਿੱਲਾ ਜਿਹੜੀ ਸੱਤ ਹਜ਼ਾਰ ਏਕੜ ਜ਼ਮੀਨ ਹੈ ਉਹਦੇ ਚੋਂ ਦੇਣ ਵਾਸਤੇ ਸਾਡੇ ਕੋਲੇ ਫਿਰੋਜ਼ਪੁਰ, ਫਰੀਦਕੋਟ, ਮੋਗਾ, ਫਾਜ਼ਿਲਕਾ ਤੇ ਕੋਟਕਪੂਰਾ ਇਲਾਕੇ ਦੇ ਭਾਰੀ ਗਿਣਤੀ ਦੇ ਵਿੱਚ ਕਿਰਤੀ ਮਜ਼ਦੂਰ ਲੋਕ ਪਹੁੰਚੇ ਔਰ ਲਗਭਗ ਪੰਜ ਹਜ਼ਾਰ ਦੀ ਗਿਣਤੀ ਦੇ ਵਿੱਚ ਸਾਡੇ ਕੋਲੇ ਇੱਥੇ ਬੀਬੀਆਂ ਨੇ ਭਾਰੀ ਗਿਣਤੀ ਵਿੱਚ ਹਿੱਸਾ ਲਿਆ। ਸੋ ਅਸੀਂ ਇਹ ਜਿਹੜਾ ਅੱਜ ਉੱਥੇ ਜਾਣਾ ਸੀ ਹੱਕ ਖੋਹਣਾ ਵੀ ਜਾਣਦੇ ਆ, ਹੱਕ ਖੋਹ ਕੇ ਕੌਮਾਂ ਕਰਨ ਰਾਜ, ਬਾਕੀ ਜੋ ਜ਼ਮੀਨ ਸਰਕਾਰੀ ਆ ਉਹ ਹਮਾਰੀ ਹੈ। ਔਰ ਸਾਡੇ ਨਾਲ ਉਹਨਾਂ ਨੇ ਮੀਟਿੰਗ ਕੀਤੀ। ਸਾਡੀ ਸਾਰੀ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ ਹੈ, ਡਾਕਟਰ ਜਸਕਰਨ ਸਿੰਘ ਹੈ, ਕਰਮਜੀਤ ਪੱਕਾ, ਭੁਪਿੰਦਰ ਸਿੰਘ ਤੇ ਡਾਕਟਰ ਜਸਕਰਨ ਸਿੰਘ, ਸਰਦਾਰ ਬੋਹੜ ਸਿੰਘ ਲੱਧੜ, ਹੋਰ ਸਾਥੀ ਸਾਡੇ ਜਿਹੜੇ ਨਿਰਮਲ ਸਿੰਘ ਵੀ ਹੈ, ਸਾਰਿਆਂ ਨੇ ਅਸੀਂ ਇਹ ਫੈਸਲਾ ਕੀਤਾ ਕਿ ਅਸੀਂ ਅੱਜ ਜੇਕਰ ਸਾਨੂੰ ਪੁਲਿਸ ਪ੍ਰਸ਼ਾਸਨ ਉੱਥੇ ਜਾਣ ਨਹੀਂ ਦਿੰਦਾ, ਅਸੀਂ ਸ਼ਹਿਰ ਦਾ ਪ੍ਰਦਰਸ਼ਨ ਕਰਾਂਗੇ। ਹੁਣ ਅਸੀਂ ਜਿਹੜੀ ਸਾਨੂੰ ਇਹਨਾਂ ਨੇ ਡੀਸੀ ਸਾਹਿਬ ਤੋਂ ਮੀਟਿੰਗ ਦਾ ਟਾਈਮ ਦਿੱਤਾ ਕੱਲ੍ਹ ਦਾ, ਜੇ ਕੱਲ੍ਹ ਨੂੰ ਡੀਸੀ ਸਾਹਿਬ ਨੂੰ ਅਸੀਂ ਸਾਰੇ ਜਿਹੜੇ ਸਾਡੇ ਕੋਲੇ ਪੱਤਰ ਹੈ ਉਹ ਪੇਸ਼ ਕਰਾਂਗੇ ਕਿ ਇਹਨਾਂ ਕਿਰਤੀ ਲੋਕਾਂ ਦੇ ਵਿੱਚ ਇਹ ਜ਼ਮੀਨ ਵੰਡੀ ਜਾਵੇ, ਔਰ ਜੇ ਉਹਨਾਂ ਨੇ ਕੋਈ ਸਾਨੂੰ ਲੜ ਨਾ ਫੜਾਇਆ, ਸਾਡੇ ਪੱਖ 'ਚ ਨਾ ਗੱਲ ਕੀਤੀ, ਤਾਂ ਅਸੀਂ ਫਿਰ ਹੋਰ ਤਿੱਖਾ ਸੰਘਰਸ਼ ਵਿੱਢਾਂਗੇ। ਔਰ ਇਹ ਜਿਹੜੇ ਸਾਡੇ ਨਰੇਗਾ ਮਜ਼ਦੂਰ ਆ, ਕਿਰਤੀ ਲੋਕ ਆ, ਭਾਰੀ ਗਿਣਤੀ ਦੇ ਵਿੱਚ ਅੱਜ ਦਾ ਪੰਜ ਹਜ਼ਾਰ ਇਕੱਠੋ। ਅਸੀਂ ਅੱਜ ਤੁਹਾਡੇ ਪਲੇਟਫਾਰਮ ਤੋਂ ਅਸੀਂ ਅੱਜ ਇਹਨਾਂ ਸਾਰੇ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਡਾਕਟਰ ਅੰਬੇਦਕਰ ਸਾਹਿਬ ਦਾ ਜਨਮ ਚੌਦਾਂ ਤਰੀਕ ਨੂੰ ਹੈ, ਚੌਦਾਂ ਅਪ੍ਰੈਲ ਨੂੰ, ਤੇਰਾਂ ਅਪ੍ਰੈਲ ਨੂੰ ਵਿਸਾਖੀ ਹੈ। ਜੇ ਸਾਨੂੰ ਡੀਸੀ ਸਾਹਿਬ ਕਿਸੇ ਕਿਸਮ ਦਾ ਪੋਜ਼ੀਟਿਵ ਵਿਹਾਰ ਨਹੀਂ ਵਿਖਾਉਂਦੇ ਤਾਂ ਅਸੀਂ
ਸਹੋਤਾ ਸਾਹਿਬ, ਜਦੋਂ ਜ਼ਮੀਨ ਦੀ ਗੱਲ ਆਉਂਦੀ ਆ ਤਾਂ ਅਕਸਰ ਹੀ ਪਿੰਡਾਂ ਦੇ ਵਿੱਚ ਜਦੋਂ ਪੰਚਾਇਤੀ ਜ਼ਮੀਨ ਦੀ ਗੱਲ ਚੱਲਦੀ ਆ ਤਾਂ ਬਹੁਤ ਸਾਰੇ ਵਿਵਾਦ ਸ਼ੁਰੂ ਹੋ ਜਾਂਦੇ, ਕਿਉਂਕਿ ਪਿੰਡਾਂ ਦੇ ਵਿੱਚ ਅਕਸਰ ਹੀ ਲੜਾਈ ਖਾਸ ਕਰਕੇ ਜ਼ਮੀਨ ਨੂੰ ਹੁੰਦੀ ਆ। ਅਗਲਾ ਕਹਿੰਦਾ ਮੈਂ ਹੋਰਾਂ ਨਹੀਂ ਛੱਡਦਾ, ਔਰ ਤੁਸੀਂ ਕਹਿੰਦੇ ਆ ਕਿ ਅਸੀਂ ਸਾਢੇ ਸੱਤ ਹਜ਼ਾਰ ਏਕੜ ਜ਼ਮੀਨ ਤੇ ਕਬਜ਼ਾ ਕਰਾਂਗੇ। ਕਿਵੇਂ ਸੰਭਵ ਕਿਵੇਂ ਹੋ ਸਕਦਾ ਹੈ?
ਦੇਖੋ, ਜਦੋਂ ਲੋਕ ਇਕੱਠੇ ਹੋ ਜਾਣ ਨਾ, ਸਾਡਾ ਮੁੱਖ ਮੰਤਰੀ ਵੀ ਕਹਿੰਦਾ ਹੁੰਦਾ ਕਦੇ ਕਦੇ ਕਿ ਜਿਹਦਾ ਮਰਜ਼ੀ ਹਰਾ ਪੈਨ ਖੋਹ ਕੇ ਕਿਸੇ ਹੋਰ ਨੂੰ ਫੜਾ ਸਕਦੇ ਆ। ਇਹ ਸਾਡੇ ਲੋਕ ਸਭਾ ਵਿਧਾਨ ਸਭਾ ਹਲਕਾ ਕੱਲੇ ਕੋਟਕਪੂਰਾ ਦੇ ਨਹੀਂ, ਇਹ ਕਿੰਨਿਆਂ ਜ਼ਿਲ੍ਹਿਆਂ ਦੇ ਲੋਕ ਇਕੱਠੇ ਹੋਏ ਆ। ਜਦੋਂ ਇਹ ਭਾਰੀ ਗਿਣਤੀ 'ਚ ਇਕੱਠੇ ਹੋ ਗਏ, ਫਿਰ ਸਾਨੂੰ ਜਿਹੜਾ ਹੈ ਸਾਨੂੰ ਇਹ ਹੱਕ ਖੋਹ ਕੇ ਹੀ ਸਾਨੂੰ ਮਿਲਣਾ, ਇਹ ਸਾਨੂੰ ਕਿਤੇ ਲਾਡ ਨਾਲ ਇਹਨਾਂ ਨੇ ਕੋਈ ਪਰੋਸ ਕੇ ਨਹੀਂ ਦੇਣਾ। ਸੋ ਅਸੀਂ ਬਾਬੂ ਕਾਂਸ਼ੀ ਰਾਮ ਜੀ ਨੇ ਵੀ ਨਾਅਰਾ ਦਿੱਤਾ ਹੋਇਆ।
ਸਹੋਤਾ ਸਾਹਿਬ, ਲਾਸਟ ਸਵਾਲ, ਆਮ ਆਦਮੀ ਪਾਰਟੀ ਨੇ ਹਮੇਸ਼ਾ ਪ੍ਰਚਾਰ ਕੀਤਾ ਕਿ ਆਮ ਲੋਕਾਂ ਦੀ ਸਰਕਾਰ ਆ, ਸੱਥਾਂ 'ਚੋਂ ਸਰਕਾਰ ਚੱਲਿਆ ਕਰੂ, ਧਰਨਾ ਨਹੀਂ ਕੋਈ ਵੀ ਲਾਉਣਾ ਪਿਆ ਕਰੂਗਾ। ਤੁਸੀਂ ਲਗਾਤਾਰ ਮੀਟਿੰਗਾਂ ਕਰ ਰਹੇ ਹੋ, ਪ੍ਰਸ਼ਾਸਨ ਦੇ ਵੱਲੋਂ ਅੱਜ ਹੀ ਤੁਹਾਡੇ ਨਾਲ ਮੀਟਿੰਗ ਦਾ ਸੱਦਾ ਆਇਆ, ਤੋਂ ਪਹਿਲਾਂ ਕੋਈ ਗੱਲਬਾਤ ਨਹੀਂ ਚੱਲੀ?
ਦੇਖੋ ਜੀ, ਇਹ ਗੱਪੀ ਮੁੱਖ ਮੰਤਰੀ ਹੈ ਔਰ ਮੈਂ ਤਾਂ ਇਹ ਮਹਿਸੂਸ ਕਰਦਾ ਕਿ ਸ਼ਹੀਦ ਜਿਹੜਾ ਆਪਣਾ ਸ਼ਹੀਦ ਭਗਤ ਸਿੰਘ ਤੇ ਡਾਕਟਰ ਅੰਬੇਦਕਰ ਸਾਹਿਬ ਦੀ ਦਫ਼ਤਰਾਂ ਵਿੱਚ ਫੋਟੋ ਲਾ ਕੇ ਉਹਨਾਂ ਦੀ ਇਨਸਲਟ ਕੀਤੀ ਜਾ ਰਹੀ ਹੈ, ਕਿਉਂਕਿ ਉਹਨਾਂ ਦੇ ਪੂਰਨਿਆਂ ਤੇ ਚੱਲਣ ਦਾ ਇਹਨਾਂ ਦਾ ਜਿਹੜਾ ਸੀਗਾ ਟਾਰਗੇਟ, ਸਾਨੂੰ ਸੁਪਨਾ ਵਿਖਾਇਆ, ਉਹ ਬਿਲਕੁਲ ਝੂਠੇ ਸਾਬਤ ਹੋਏ ਆ। ਸੋ ਸਾਡੇ ਜਿੱਥੇ ਬੇਰੁਜ਼ਗਾਰ ਨੌਜਵਾਨ, ਜਿੱਥੇ ਸਾਡੇ ਨਰੇਗਾ ਮਜ਼ਦੂਰ, ਜਿੱਥੇ ਸਾਡੇ ਆਮ ਕਿਰਤੀ ਕਾਮੇ ਜਿੱਥੇ ਆਪਦੇ ਹੱਕਾਂ ਦੀ ਆਵਾਜ਼ ਉਠਾਉਂਦੇ ਆ, ਤਾਂ ਉੱਥੇ ਪੁਲਿਸ ਪ੍ਰਸ਼ਾਸਨ ਦਾ ਦਬਾਅ ਦਿੱਤਾ ਜਾਂਦਾ ਤੇ ਜਿਹੜੇ ਸਾਡੇ ਆਮ ਕਿਰਤੀ ਲੋਕ ਆ ਇਸ ਪੁਲਿਸ ਪ੍ਰਸ਼ਾਸਨ ਦੇ ਡਰ ਤੋਂ ਕਈ ਵਾਰੀ ਸਹਿਮ ਜਾਂਦੇ ਆ। ਪਰ ਹੁਣ ਜਿਹੜੀ ਸਾਡੀ ਕੌਮ ਹੈ ਉੱਠ ਖੜੀ ਹੈ।
ਸਹੋਤਾ ਸਾਹਿਬ, ਕਿਤੇ ਨਾ ਕਿਤੇ ਜਿਸ ਤਰ੍ਹਾਂ ਤਿਆਰੀ ਪੁਲਿਸ ਕਰਕੇ ਆਈ ਸੀ, ਇਹ ਤਾਂ ਨਹੀਂ ਹੋਊਗਾ ਕਿ ਜੇਕਰ ਅੱਗੇ ਪੁਲਿਸ ਵੱਡੀ ਤਿਆਰੀ ਕਰੂਗੀ ਤੇ ਇਹ ਸੰਘਰਸ਼ ਹੈ ਜਿਹੜਾ ਕਿਸੇ ਪਾਸੇ ਹੋਰ ਮਤਲਬ ਕਹਿਣ ਦਾ ਭਾਵ ਸਮਾਪਤ ਕਰ ਦਿੱਤਾ ਜਾਊਗਾ?
ਨਹੀਂ, ਬਿਲਕੁਲ ਨਹੀਂ ਜੀ। ਅੱਜ ਇਹ ਲੋਕ ਜਾਗ ਚੁੱਕੇ ਆ ਔਰ ਉਹ ਸਮਾਂ ਸੀ ਜਦੋਂ ਪਹਿਲਾਂ ਕਦੇ, ਜਦੋਂ ਕਿ ਸਾਡੇ ਕੋਲੇ ਮੀਡੀਆ ਨਹੀਂ ਸੀ। ਜੇ ਜਿਹੜੇ ਤੁਹਾਡੇ ਸਾਡੇ ਮੀਡੀਆ ਕਰਮੀ, ਤੁਸੀਂ ਸਾਡੇ ਭਰਾ ਸਾਡੀ ਸਪੋਰਟ ਕਰਦੇ ਹੋ, ਮੈਂ ਧੰਨਵਾਦੀ ਹਾਂ ਤੁਹਾਡਾ। ਔਰ ਅੱਜ ਜੋ ਜੇ ਸਾਡੇ ਕੋਲੇ ਕੋਈ ਪੱਤਰਕਾਰ ਭਾਈਚਾਰਾ ਨਾ ਵੀ ਆਊਗਾ, ਸਾਡੇ ਕੋਲੇ ਇੰਨੇ ਮੋਬਾਈਲ ਹੈ, ਇੰਨਾ ਸਾਡੇ ਕੋਲੇ ਸੋਸ਼ਲ ਮੀਡੀਆ, ਉਹਦੇ ਰਾਹੀਂ ਅਸੀਂ ਸਾਰੀ ਦੁਨੀਆ 'ਚ ਦੱਸਾਂਗੇ ਕਿ ਅੱਜ ਜਿਹੜੀ Punjab ਸਰਕਾਰ ਆ ਸਾਡੇ ਨਾਲ ਧੱਕਾ ਕਰ ਰਹੀ ਹੈ।
ਧੰਨਵਾਦ।